ਅੱਜ 1 ਮਈ ਆ ਤੇ 1 ਮਈ ਨੂੰ ਹਰ ਸਾਲ labour ਡੇ ਜਾਂ ਮਜਦੂਰ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ। ਇਹਨੂੰ ਮੇ ਡੇ ਜਾਂ ਇੰਟਰਨੈਸ਼ਨਲ ਵਰਕਰਸ ਡੇ ਵੀ ਕਿਹਾ ਜਾਂਦਾ। ਇਹ ਉਹਨਾਂ ਵਰਕਰਸ ਦੇ ਹਿੱਤਾਂ ਦੀ ਰੱਖਿਆ ਕਰਨ ਦੇ ਲਈ ਮਨਾਇਆ ਜਾਂਦਾ ਜਿਹੜੇ ਕਿਸੇ ਨਾ ਕਿਸੇ ਕੰਮ ਦੇ ਵਿੱਚ ਲੱਗੇ ਹੋਏ ਆ। ਕਿਸੇ ਵੀ ਦੇਸ਼ ਦੀ ਜਿਹੜੀ ਇਕਨੋਮੀ ਆ, ਜਿਹੜੀ ਡਿਵੈਲਪਮੈਂਟ ਆ, ਉਹਦੇ ਵਿੱਚ ਉੱਥੋਂ ਦੇ ਜਿਹੜੇ ਵਰਕਰਸ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਤਾਂ ਜਿਵੇਂ ਜਿਵੇਂ ਇੰਡਸਟਰੀਅਲਾਈਜੇਸ਼ਨ ਆਇਆ ਹੋਇਆ, ਇੰਡਸਟਰੀ ਰੈਵੋਲੂਸ਼ਨ ਹੋਇਆ, ਉਵੇਂ ਉਵੇਂ ਵੱਧ ਕਾਮਿਆਂ ਦੀ ਲੋੜ ਪਈ। ਜਦੋਂ ਵੱਧ ਕਾਮਿਆਂ ਦੀ ਲੋੜ ਪਈ ਤਾਂ ਜਿਹੜੇ ਇੰਡਸਟਰੀਅਲਿਸਟ ਸੀ, ਉਹਨਾਂ ਨੇ ਆਪਦੇ ਹਿੱਤਾਂ ਦੇ ਲਈ ਉਹਨਾਂ ਕਾਮਿਆਂ ਦਾ ਸਮੇਂ-ਸਮੇਂ ਤੇ ਸ਼ੋਸ਼ਣ ਵੀ ਕੀਤਾ। ਤਾਂ ਉਹ ਸ਼ੋਸ਼ਣ ਦੇ ਵਿਰੁੱਧ ਜਿਹੜੇ ਮਜ਼ਦੂਰ ਸੀ, ਉਹਨਾਂ ਨੇ ਸਮੇਂ-ਸਮੇਂ ਤੇ ਆਵਾਜ਼ਾਂ ਉਠਾਈਆਂ, ਸੰਘਰਸ਼ ਕੀਤੇ, ਜੱਦੋ-ਜਹਿਦ ਕੀਤੀ ਤੇ ਆਪਣੇ ਹੱਕ ਦੇ ਵਿੱਚ ਜਿਹੜੇ ਆ ਉਹ ਕਾਨੂੰਨ ਬਣਾਉਣ ਲਈ ਮੌਕੇ ਦੀਆਂ ਸਥਾਨਕ ਸਰਕਾਰਾਂ ਨੂੰ ਮਜਬੂਰ ਕੀਤਾ। ਮਜ਼ਦੂਰਾਂ ਦੇ ਲਈ ਕੰਮ ਕਰਨ ਦੇ ਹਾਲਾਤਾਂ ਦਾ ਵਧੀਆ ਨਾ ਹੋਣਾ, ਮਜ਼ਦੂਰਾਂ ਦੇ ਲਈ ਜਿਹੜੇ ਕੰਮ ਕਰਨ ਦੇ ਘੰਟੇ ਨਿਸ਼ਚਿਤ ਨਾ ਹੋਣਾ, ਉਹਨਾਂ ਨੂੰ ਘੱਟ ਜਿਹੜੀ ਉਹ ਸੈਲਰੀ ਦੇਣਾ, ਉਹਨਾਂ ਦੇ ਲਈ ਕੋਈ ਵੀਕਐਂਡ ਦੇ ਉੱਤੇ ਕੋਈ ਛੁੱਟੀ ਦਾ ਪ੍ਰਬੰਧ ਨਾ ਹੋਣਾ, ਤਾਂ ਇਹ ਸਾਰੇ ਜਿਹੜੇ ਸੀ ਉਹ ਹਾਲਾਤ ਸੀ ਉਸ ਸਮੇਂ ਦੇ। ਤਾਂ ਇਹਦੇ ਜਿਹੜਾ ਸਭ ਤੋਂ ਪਹਿਲਾਂ ਆਪਾਂ ਮੰਨੀਏ ਤਾਂ ਇਹ ਇੱਕ ਸ਼ਿਕਾਗੋ ਦੇ ਵਿੱਚ ਇੱਕ ਹਿੰਸਾਤਮਕ ਜਿਹੜਾ ਉਹ ਘਟਨਾ ਹੋਈ ਸੀ, ਹੇ ਮਾਰਕੀਟ ਅਫੇਅਰ ਦੇ ਨਾਂ ਨਾਲ ਜਾਣਿਆ ਜਾਂਦਾ। ਇਹ ਅਸਲ ਦੇ ਵਿੱਚ ਕੰਮ ਕਰਨ ਦੇ 8 ਘੰਟਿਆਂ ਨੂੰ ਲੈ ਕੇ ਕੀਤਾ ਗਿਆ ਪ੍ਰੋਟੈਸਟ ਸੀਗਾ। ਤਾਂ ਇਸੇ ਤਰ੍ਹਾਂ ਹੀ ਜਿਹੜਾ ਇਹ labour ਡੇ ਆ, ਮਜਦੂਰ ਦਿਵਸ ਆ, ਇਹਦੀ ਇੰਡੀਆ ਦੇ ਵਿੱਚ ਸ਼ੁਰੂਆਤ 1923 ਦੇ ਵਿੱਚ ਚੇਨਈ, ਉਦੋਂ ਮਦਰਾਸ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਉਦੋਂ ਹੁੰਦੀ ਆ। ਇਸ ਦੀ ਸ਼ੁਰੂਆਤ ਜਿਹੜੀ ਆ ਉਹ labour ਕਿਸਾਨ ਪਾਰਟੀ ਆਫ ਹਿੰਦੁਸਤਾਨ the leadership ਦੇ ਥੱਲੇ, ਉਹਨਾਂ ਦੇ ਸੰਘਰਸ਼ ਦੇ ਥੱਲੇ ਇਹਦੀ ਸ਼ੁਰੂਆਤ ਹੋਈ ਭਾਰਤ ਦੇ ਵਿੱਚ। ਇੰਡੀਆ ਦੇ ਵਿੱਚ ਵੀ ਉਸ ਸਮੇਂ ਦੁਨੀਆ ਦੇ ਬਾਕੀ ਦੇਸ਼ਾਂ ਦੇ ਵਾਂਗੂ ਮਜ਼ਦੂਰੀ ਆ, ਉਹਦੇ ਨਾਲ ਸੰਬੰਧਿਤ ਕੋਈ ਲਾਅ ਨਹੀਂ ਸੀਗਾ, ਕਿੰਨੀ ਮਜ਼ਦੂਰੀ ਕਿਵੇਂ ਦੇਣੀ ਆ, ਨਾ ਹੀ ਕੋਈ ਬੈਟਰ ਵਰਕਿੰਗ ਕੰਡੀਸ਼ਨ ਸੀਗੀਆਂ ਤੇ ਬਾਉਂਡਡ labour ਜਿਹੜੀ ਆ ਉਦੋਂ ਆਮ ਪ੍ਰੈਕਟਿਸ ਦੇ ਵਿੱਚ ਸੀਗੀ, ਜਿਹੜੀ ਲੋਕਾਂ ਤੋਂ, ਮਜ਼ਦੂਰਾਂ ਤੋਂ ਕਰਵਾਈ ਜਾਂਦੀ ਸੀ। ਤਾਂ ਇਹ ਜਿਹੜਾ ਸੰਘਰਸ਼ ਸੀ, ਇਹ ਇਹਨਾਂ ਬੁਰਾਈਆਂ ਦੇ ਵਿਰੁੱਧ ਸੀ। ਤਾਂ ਆਜ਼ਾਦੀ ਤੋਂ ਬਾਅਦ ਜਿਹੜਾ 1 ਮਈ ਆ, ਉਹਨੂੰ ਪਬਲਿਕ ਹੌਲੀਡੇ ਦੇ ਤੌਰ ਤੇ ਮਨਾਇਆ ਜਾਣ ਲੱਗਿਆ, ਤਾਂ ਜੋ ਉਹਨਾਂ ਮਜ਼ਦੂਰਾਂ ਨੂੰ, ਉਹਨਾਂ ਮਜ਼ਦੂਰਾਂ ਦੇ ਹੱਕਾਂ ਨੂੰ ਸਮੇਂ-ਸਮੇਂ ਤੇ ਕੋਮੈਮੋਰੇਟ ਕੀਤਾ ਜਾਵੇ, ਯਾਦ ਕੀਤਾ ਜਾਵੇ। ਤਾਂ ਇਹ ਸਾਰੇ ਦੀ ਪ੍ਰੋਵੀਜ਼ਨ ਜਿਹੜੀ ਉਹ ਇੰਡੀਅਨ ਕਨਸਟੀਟਿਊਸ਼ਨ ਤੇ labour ਲਾਅ ਦੇ ਵਿੱਚ ਜਿਹੜੀ ਪਈ ਆ, ਜਿਹਦੇ ਵਿੱਚ ਫੈਕਟਰੀ ਐਕਟ 1948 ਤੇ ਮਿਨੀਮਮ ਵੇਜਸ ਐਕਟ 1948 ਸ਼ਾਮਲ। ਜਿਹੜੇ ਮਜ਼ਦੂਰ ਆ, ਉਹਨਾਂ ਦੇ ਹਿੱਤਾਂ ਦੀ, ਉਹਨਾਂ ਦੇ ਜਿਹੜੇ ਰਾਈਟਸ ਆ, ਉਹਨਾਂ ਨੂੰ ਪ੍ਰੋਟੈਕਟ ਕਰ। ਸੋ ਭਾਰਤ ਦੇ ਵਿੱਚ ਵਰਕਰ ਕਲਾਸ ਆ ਜਿਹੜੀ, ਉਹਦਾ ਬਹੁਤ ਵੱਡਾ ਯੋਗਦਾਨ ਆ। ਤਕਰੀਬਨ 500 ਮਿਲੀਅਨ ਦੇ ਕਰੀਬ ਕਰੀਬ ਜਿਹੜੀ ਵਰਕ ਫੋਰਸ ਆ, ਉਹ ਆਰਗੇਨਾਈਜ਼ਡ ਤੇ ਅਨਆਰਗੇਨਾਈਜ਼ਡ ਸੈਕਟਰ ਦੇ ਵਿੱਚ ਐਂਗੇਜਡ ਆ। ਉਹਦੇ ਵਿੱਚ ਐਗਰੀਕਲਚਰ, ਇੰਡਸਟਰੀ, ਸਰਵਿਸ ਸੈਕਟਰ ਜਿਹੜੇ ਆ ਉਹ ਸ਼ਾਮਲ ਨੇ। ਤਾਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਮਜ਼ਦੂਰਾਂ ਦੇ ਹਿੱਤਾਂ ਨੂੰ ਸੁਰੱਖਿਅਤ ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਕਾਨੂੰਨ ਬਣਾਏ ਆ। ਤਾਂ ਮੌਜੂਦਾ ਤਕਰੀਬਨ 29 ਸੈਂਟਰਲ labour ਲਾਅ ਨੇ, ਜਿਨ੍ਹਾਂ ਨੂੰ ਸੈਂਟਰ ਗਵਰਨਮੈਂਟ ਨੇ ਚਾਰ ਵੱਖ-ਵੱਖ ਕੋਡਸ ਦੇ ਵਿੱਚ ਡਿਵਾਈਡ ਕਰ, ਜਿਹਦੇ ਵਿੱਚ ਕੋਡ ਔਨ ਵੇਜਸ 2019, ਇਹਦੇ ਵਿੱਚ ਘੱਟੋ ਘੱਟ ਇੱਕ ਮਜ਼ਦੂਰ ਦੀ ਜਿਹੜੀ ਦਿਹਾੜੀ ਤੇ ਉਹਨੂੰ ਟਾਈਮ ਤੇ ਪੇਮੈਂਟ ਜਿਹੜੀ ਮਿਲੇ, ਉਹ ਸਾਰੇ ਸੈਕਟਰ ਇਹਦੇ ਵਿੱਚ ਇਨਕਲੂਡ ਨੇ। ਕੋਡ ਔਨ ਸੋਸ਼ਲ ਸਿਕਿਉਰਿਟੀ 2020, ਇਹਦੇ ਵਿੱਚ ਜਿਵੇਂ provident fund, gratuity, insurance, maternity benefit, ਇਹ ਸਾਰੇ ਫੈਕਟ ਇਹਦੇ ਵਿੱਚ ਸ਼ਾਮਲ ਨੇ। ਤੀਸਰਾ ਇੰਡਸਟਰੀਅਲ ਰਿਲੇਸ਼ਨ ਕੋਡ 2020, ਇਹਦੇ ਵਿੱਚ ਟ੍ਰੇਡ ਯੂਨੀਅਨ, ਕਾਮਿਆਂ ਲਈ ਵਰਕਿੰਗ ਕੰਡੀਸ਼ਨਸ ਨੇ ਉਹ ਸਾਰੀਆਂ, ਜੇ ਕੋਈ ਡਿਸਪਿਊਟ ਹੁੰਦਾ ਤਾਂ ਉਹਦਾ ਰੈਜ਼ੋਲੂਸ਼ਨ ਕਿਵੇਂ ਕਰਨਾ, ਉਹ ਸਾਰੀਆਂ ਪ੍ਰੋਵੀਜ਼ਨਸ ਨੇ। ਇਹਦੇ ਤੋਂ ਇਲਾਵਾ Occupational Safety, Health and Working Condition 2020, ਇਹਦੇ ਵਿੱਚ ਮਜ਼ਦੂਰਾਂ ਦੀ ਸੇਫਟੀ, ਉਹਨਾਂ ਦੀ ਸਿਹਤ ਦੇ ਨਾਲ ਸਾਰੇ ਜਿਹੜੇ ਪ੍ਰੋਵੀਜ਼ਨ ਆ, ਉਹ ਉਹਨਾਂ ਨੂੰ ਛੁੱਟੀ, ਉਹਨਾਂ ਦੇ ਕੰਮ ਕਰਨ ਦੇ ਘੰਟੇ ਵਗੈਰਾ, ਇਹ ਸਾਰੀਆਂ ਪ੍ਰੋਵੀਜ਼ਨਸ ਇਹਦੇ ਵਿੱਚ ਸ਼ਾਮਲ ਨੇ। ਤਾਂ ਦੂਸਰਾ, ਸੈਂਟਰ ਸਰਕਾਰ ਵੀ ਤੇ ਸਟੇਟ ਸਰਕਾਰਾਂ ਵੀ ਮਜ਼ਦੂਰਾਂ ਦੀ ਭਲਾਈ ਦੇ ਲਈ ਵੱਖ-ਵੱਖ ਸਕੀਮਾਂ ਉਹਨਾਂ ਨੇ ਚਲਾਈਆਂ ਨੇ, ਜਿਹੜੀ ਬਹੁਤ ਇੰਪੋਰਟੈਂਟ ਆ ਜਿਹੜੇ ਵੀ ਵਰਕਰਸ ਆਪਦੇ ਕਿੱਤੇ ਨਾਲ ਜੁੜੇ ਹੋਏ ਆ ਉਹਨਾਂ ਲਈ ਜਾਣਨਾ। ਤਾਂ ਉਹਦੇ ਵਿੱਚ ਈ ਸ਼ਰਮ ਪੋਰਟਲ ਦੀ ਜਿਹੜੀ ਸੁਵਿਧਾ ਸੈਂਟਰ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ, ਤਾਂ ਇਹਦੇ ਵਿੱਚ ਇੱਕ ਨੈਸ਼ਨਲ ਡਾਟਾਬੇਸ ਆ। ਜਿਹੜੇ ਵਰਕਰ ਅਨਆਰਗੇਨਾਈਜ਼ਡ ਸੈਕਟਰ ਦੇ ਵਿੱਚ ਕੰਮ ਕਰਦੇ ਆ, ਅਸੰਗਠਿਤ ਸੈਕਟਰ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੀ ਜਿਹੜੀਆਂ ਸਰਕਾਰ ਸਹੂਲਤਾਂ ਦੇ ਰਹੀ ਆ, ਉਹਨਾਂ ਦਾ ਉਹਨਾਂ ਨੂੰ ਲਾਭ ਮਿਲੇ, ਇਹਦੇ ਲਈ ਉਹਨਾਂ ਦੀ ਰਜਿਸਟ੍ਰੇਸ਼ਨ ਜ਼ਰੂਰੀ ਆ। ਤਾਂ ਉਹ ਆਪਣੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਈ ਸ਼ਰਮ ਪੋਰਟਲ ਤੇ ਕਰ ਸਕਦੇ ਆ। ਤਾਂ ਦੂਸਰਾ, ਪ੍ਰਧਾਨ ਮੰਤਰੀ ਸ਼ਰਮ ਯੋਗੀ ਮਾਨ ਧਨ ਯੋਜਨਾ ਜਿਹੜੀ PMSYM, ਇਹ ਉਹਨਾਂ ਮਜ਼ਦੂਰਾਂ ਦੇ ਲਈ ਆ, ਇਹ ਇੱਕ ਪੈਨਸ਼ਨ ਸਕੀਮ ਹੈ। ਇਹ ਜਿਹੜੇ ਅਸੰਗਠਿਤ ਵਰਕਰਸ ਨੇ, ਅਸੰਗਠਿਤ ਖੇਤਰ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਵਰਕਰ ਨੇ, ਇਹ ਜਿਨ੍ਹਾਂ ਦੀ ਜਿਹੜੀ ਆਮਦਨ ਆ ਉਹ 15,000 ਜਾਂ 15,000 ਤੋਂ ਘੱਟ ਆ ਤੇ ਉਮਰ 18 ਤੋਂ 40 ਸਾਲ ਆ, ਤੇ ਉਹ EPFO, ESIC ਜਾਂ NPS ਦੇ ਵਿੱਚ ਕਵਰ ਨਹੀਂ ਹੁੰਦੇ। ਇਹਦੇ ਵਿੱਚ ਮਿਨੀਮਮ ਜਿਹੜਾ ਹੈਗਾ ਪੈਨਸ਼ਨ 3000 ਪਰ ਮੰਥ 60 ਸਾਲ ਤੋਂ ਬਾਅਦ ਦੀ ਜਿਹੜੀ ਪ੍ਰੋਵੀਜ਼ਨ ਆ, ਤੇ ਇਹਦੇ ਵਿੱਚ ਇਹਨੂੰ ਰਜਿਸਟ੍ਰੇਸ਼ਨ ਕਰਨ ਲਈ ਇਹਦੇ ਵਿੱਚ ਜਿਹੜੀ ਕੰਟਰੀਬਿਊਸ਼ਨ ਆ ਜਿਹੜੀ ਕਿਸੇ ਮਜ਼ਦੂਰ ਵੱਲੋਂ, ਉਹ 55 ਤੋਂ 200 ਰੁਪਏ ਮੰਥਲੀ ਆ। ਤੇ ਜਿੰਨਾ ਇਹਦੇ ਵਿੱਚ ਇੱਕ ਮਜ਼ਦੂਰ 55 ਤੋਂ 200 ਰੁਪਏ ਮੰਥਲੀ ਉਹ ਕੰਟਰੀਬਿਊਟ ਕਰਦਾ ਹੈ ਸਕੀਮ ਨੂੰ ਲੈਣ ਲਈ, ਤਾਂ ਓਨਾ ਹੀ ਸੈਂਟਰ ਸਰਕਾਰ ਜਿਹੜੀ ਆ ਉਹ ਕੰਟਰੀਬਿਊਟ ਕਰਦੀ ਆ, ਤੇ 60 ਸਾਲ ਤੋਂ ਬਾਅਦ ਉਹਨੂੰ ਇਹਦਾ ਬੈਨੀਫਿਟ ਮਿਲਣਾ ਸ਼ੁਰੂ ਹੁੰਦਾ। ਤੀਸਰੀ ਜਿਹੜੀ ਸਕੀਮ ਮਜ਼ਦੂਰਾਂ ਦੇ ਲਈ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ, ਉਹ ਹੈਗੀ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ, PMSBY। ਇਹ ਜਿਹੜੀ ਸਕੀਮ ਹੈਗੀ ਆ, ਇਹ ਉਹਨਾਂ ਮਜ਼ਦੂਰਾਂ ਦੇ ਲਈ ਆ ਜਿਹੜੇ ਹਾਈ ਰਿਸਕ ਵਾਲਾ ਕੋਈ ਕਿੱਤਾ ਕਰਦੇ ਆ, ਤਾਂ ਉਹਨਾਂ ਦੇ ਲਈ 2 ਲੱਖ ਰੁਪਏ ਜੇਕਰ ਖੁਦਾ ਨਾ ਖਾਸਤਾ ਕਿਸੇ ਦੁਰਘਟਨਾ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਆ, ਤੇ 1 ਲੱਖ ਰੁਪਏ ਜੇ ਉਹ ਡਿਸੇਬਲ ਹੋ ਜਾਂਦੇ ਆ, ਕੰਮਕਾਰ ਕਰਨ ਜੋਗੇ ਨਹੀਂ ਰਹਿੰਦੇ। ਤਾਂ ਇਹਦੇ ਜਿਹੜਾ ਐਨੂਅਲ ਪ੍ਰੀਮੀਅਮ ਆ, ਉਹ 20 ਰੁਪਏ ਆ। ਜੋ ਵੀ ਇਸ ਸਕੀਮ ਦਾ ਲਾਹਾ ਲੈਣਾ ਚਾਹੁੰਦਾ, ਉਹ 20 ਰੁਪਏ ਜਿਹੜਾ ਐਨੂਅਲ ਪ੍ਰੀਮੀਅਮ ਦੇ ਕੇ ਇਸ ਸਕੀਮ ਦਾ ਲਾਹਾ ਲੈ ਸਕਦਾ। ਤੇ ਇਹਦੇ ਵਿੱਚ ਜਿਹੜੀ ਏਜ ਆ, ਉਹ 18 ਤੋਂ 70 ਸਾਲ ਦੀ ਆ। ਤਾਂ ਇੰਸ਼ੋਰੈਂਸ ਸਕੀਮਾਂ ਦੇ ਵਿੱਚ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਯੋਜਨਾ, PMJJBY, ਜਿਹੜਾ ਲਾਈਫ ਇੰਸ਼ੋਰੈਂਸ ਲਈ ਆ, ਤੇ ਦੂਸਰਾ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ, PMSBY, ਜੇ ਇਹ ਕਿਸੇ ਐਕਸੀਡੈਂਟ ਦੇ ਲਈ ਆ, ਇੰਸ਼ੋਰੈਂਸ ਆ, ਜਿਹੜਾ ਬਹੁਤ ਲੋ ਪ੍ਰੀਮੀਅਮ ਤੇ ਮਿਲਦਾ। ਤੇ ਤੀਸਰਾ, ਜਿਹੜੇ ਆਰਗੇਨਾਈਜ਼ਡ ਸੈਕਟਰ ਦੇ ਵਿੱਚ ਕੰਮ ਕਰਦੇ ਆ ਜਿਹੜੇ EMPLOYEES, ਤੇ ਉਹਨਾਂ ਦਾ ESIC ਕੱਟੀਦਾ, ਉਹ ESIC insured ਨੇ, ਉਹਨਾਂ ਦੇ ਲਈ ਅਟਲ ਬੀਮਿਤ ਵਿਅਕਤੀ ਕਲਿਆਣ ਯੋਜਨਾ ਜਿਹੜੀ ਹੈਗੀ ਆ, ਜੇਕਰ ਉਹਨਾਂ ਦੀ ਜੌਬ ਚਲੀ ਜਾਂਦੀ ਹੈ ਕਿਸੇ ਕਾਰਨ ਕਰਕੇ, ਤਾਂ ਇਸ ESIC ਦੇ ਅੰਡਰ ਉਹਨਾਂ ਨੂੰ 3 ਮਹੀਨਿਆਂ ਦੇ ਲਈ ਉਹ ਕੰਪਨਸੇਸ਼ਨ ਦਿੱਤਾ ਜਾਊਗਾ, ਜਿੰਨੀ ਉਹਨਾਂ ਦੀ ਸੈਲਰੀ ਆ ਉਹਦਾ 50%। ਤੇ ਇੰਪਲਾਇਬਿਲਿਟੀ ਜਨਰੇਸ਼ਨ ਦੇ ਲਈ ਸੈਂਟਰ ਸਰਕਾਰ ਵੱਲੋਂ National Career Service, NCS portal ਜਾਰੀ ਕੀਤਾ ਗਿਆ। ਇਹਦੇ ਵਿੱਚ ਜੌਬ ਸੀਕਰ, ਜਿਹੜੇ ਨੌਕਰੀ ਲੱਭਦੇ ਨੇ, ਜਿਨ੍ਹਾਂ ਨੇ ਜੌਬ ਲਈ ਸਰਚ ਕਰ ਰਹੇ ਨੇ, ਤੇ ਦੂਸਰੇ ਜਿਹੜੇ EMPLOYER ਨੇ, ਜਿਨ੍ਹਾਂ ਨੇ ਜੌਬ ਦੇਣੀ ਆ, ਉਹਨਾਂ ਦੇ ਲਈ ਇੱਕ ਪੋਰਟਲ ਆ। ਇੱਥੇ ਜਾ ਕੇ ਇਹ ਆਪਣੇ ਨਾਲ ਸੰਬੰਧਿਤ ਜੌਬ ਵਗੈਰਾ ਲਈ ਸਰਚ ਕਰ ਸਕਦੇ ਆ। ਪੰਜਾਬ ਗਵਰਨਮੈਂਟ ਵੱਲੋਂ ਵੀ ਸਟੇਟ ਸਪੈਸੀਫਿਕ ਇਨੀਸ਼ੀਏਟਿਵ ਨੇ ਜਿਹੜੇ ਲਏ ਗਏ ਆ labour ਦੇ ਵਿੱਚ ਲੱਗੇ ਹੋਏ ਲੋਕਾਂ ਦੇ ਹਿੱਤਾਂ ਦੀ ਸੁਰੱਖਿਆ ਲਈ, ਜਿਹਦੇ ਵਿੱਚ ਪੰਜਾਬ labour welfare ਫੰਡ ਜਿਹੜਾ ਇਹ ਸ਼ੁਰੂ ਕੀਤਾ ਗਿਆ Punjab Labour Welfare Fund Act 1965 ਦੇ ਅੰਡਰ। ਇਹਦੇ ਅੰਡਰ ਜਿਹੜੇ ਰਜਿਸਟਰਡ ਵਰਕਰ ਨੇ, ਉਹਨਾਂ ਦੇ ਲਈ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਕਈ ਤਰ੍ਹਾਂ ਦੀਆਂ ਸਹੂਲਤਾਂ ਪੰਜਾਬ labour welfare ਬੋਰਡ ਵੱਲੋਂ ਦਿੱਤੀਆਂ ਜਾਂਦੀਆਂ, ਜਿਵੇਂ ਐਜੂਕੇਸ਼ਨਲ ਸਟਾਈਫੰਡ ਆ, ਸਿੱਖਿਆ ਲੈਣ ਲਈ ਸਰਕਾਰ ਵੱਲੋਂ ਸਹਾਇਤਾ ਦਿੱਤੀ ਜਾਂਦੀ ਆ ਜਿਹੜੇ ਰਜਿਸਟਰਡ ਵਰਕਰ ਹੈਗੇ ਆ 6ਵੀਂ ਤੋਂ ਲੈ ਕੇ ਤੇ ਹਾਇਰ ਐਜੂਕੇਸ਼ਨ ਤੱਕ। ਦੂਸਰਾ ਸ਼ਗਨ ਸਕੀਮ ਹੈ, ਇਹਦੇ ਵਿੱਚ ਫਾਈਨੈਂਸ਼ੀਅਲ ਸਹਾਇਤਾ, ਜਿਹੜੀ ਆਰਥਿਕ ਸਹਾਇਤਾ 31,000 ਰੁਪਏ ਤੱਕ ਦਿੱਤੀ ਜਾਂਦੀ ਆ ਤੇ ਘੱਟੋ ਘੱਟ ਦੋ ਲੜਕੀਆਂ ਨੇ ਉਹਨਾਂ ਦੇ ਜਿਹੜੇ ਰਜਿਸਟਰਡ ਵਰਕਰ ਨੇ, ਮੇਲ ਫੀਮੇਲ, ਉਹਨਾਂ ਨੂੰ ਦਿੱਤੀ ਜਾਂਦੀ ਆ। ਤੀਸਰਾ, ਮੈਡੀਕਲ ਬੈਨੀਫਿਟ ਦਿੱਤਾ ਜਾਂਦਾ ਜੇਕਰ ਕੋਈ ਕ੍ਰਿਟੀਕਲ ਉਹਨਾਂ ਨੂੰ ਬਿਮਾਰੀ ਆ, 1 ਲੱਖ ਰੁਪਏ ਤੱਕ ਤੇ ਦੂਸਰਾ ਜੇ ਕੋਈ ਜਨਰਲ ਸਰਜਰੀ ਆ ਤਾਂ ਉਹਦੇ ਲਈ 20,000 ਰੁਪਏ ਤੱਕ ਦੀ ਜਿਹੜੀ ਸਹਾਇਤਾ ਦਿੱਤੀ ਜਾਂਦੀ। ਜੇਕਰ ਕੋਈ ਡੈਥ ਜਾਂ ਡਿਸੇਬਿਲਿਟੀ ਹੋ ਜੇ ਕਿਸੇ ਵਿਅਕਤੀ ਨੂੰ ਖੁਦਾ ਨਾ ਖਾਸਤਾ, ਤਾਂ ਉਹਦੇ ਲਈ ਕੰਪਨਸੇਸ਼ਨ ਐਕਸ ਗ੍ਰੇਟੀਆ ਪੇਮੈਂਟ ਜਿਹੜੀ ਆ ਉਹ ਦਿੱਤੀ ਜਾਂਦੀ ਆ ਸੰਬੰਧਿਤ ਪਰਿਵਾਰ ਨੂੰ। ਇਹਦੇ ਤੋਂ ਬਿਨਾ ਲੋਨ ਜਿਹੜਾ ਹੈਗਾ ਉਹ ਇੰਟਰਸਟ ਫ੍ਰੀ ਦਿੱਤਾ ਜਾਂਦਾ। ਹਾਊਸ ਹੋਲਡ ਆਈਟਮ, ਜਿਵੇਂ ਕੋਈ ਕਿਸੇ ਨੇ ਕੰਪਿਊਟਰ ਖਰੀਦਣਾ, ਕੋਈ ਬਾਈਕ ਖਰੀਦਣੀ ਆ, ਕੋਈ ਸਿਵਿੰਗ ਮਸ਼ੀਨ ਖਰੀਦਣੀ ਆ ਜਾਂ ਕੋਈ ਮੈਰਿਜ ਦੇ ਲਈ ਕੋਈ ਲੋਨ ਲੈਣਾ ਉਹਦੇ ਲਈ। ਤਾਂ ਇਹ ਕੁਝ ਸਕੀਮ ਸੀ ਜਿਹੜੀਆਂ ਸੈਂਟਰ ਸਰਕਾਰ ਤੇ ਸਟੇਟ ਸਰਕਾਰ ਵੱਲੋਂ labour ਕਲਾਸ ਦੇ ਲਈ, ਮਜ਼ਦੂਰਾਂ ਦੇ ਲਈ ਚਲਾਈਆਂ ਗਈਆਂ ਨੇ ਉਹਨਾਂ ਦੀ welfare ਦੇ ਲਈ। ਹੋ ਸਕਦਾ ਕੋਈ ਸਕੀਮ ਮੇਰੇ ਤੋਂ ਰਹਿ ਗਈ ਹੋਵੇ, ਪਰ ਜੇਕਰ ਤੁਸੀਂ ਕਿਸੇ ਪਾਰਟਿਕੂਲਰ ਸਕੀਮ ਬਾਰੇ ਜਾਣਨਾ, ਇੱਕ ਓਵਰਵਿਊ ਸੀ ਸਾਰੀਆਂ schemes ਦਾ ਜਿਹੜਾ ਤੁਹਾਡੇ ਮੈਂ ਨਸ਼ਰ ਕੀਤਾ, ਤਾਂ ਜੇਕਰ ਤੁਸੀਂ ਕਿਸੇ ਪਾਰਟਿਕੂਲਰ ਸਕੀਮ ਬਾਰੇ ਜਾਣਨਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਮੈਂ ਉਹਦੇ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਦੇਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਵੀਡੀਓ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।